ਇਹਨਾਂ ਦਾ ਨਾਮ ਪ੍ਰਭਜੋਤ ਸਿੰਘ ਹੈ ਔਰ ਦੋ ਹੱਥਾਂ ਦਾ ਲਿਖਾਰੀ ਹੈ। ਸੱਜੇ ਤੇ ਖੱਬੇ ਹੱਥਾਂ ਨੂੰ ਦੋਹਾਂ ਨੂੰ ਇਸਤੇਮਾਲ ਕਰਦਾ। ਉਰਦੂ ਦੇ ਵਿੱਚ ਵੀ, ਇੰਗਲਿਸ਼ ਦੇ ਵਿੱਚ ਵੀ, ਹਿੰਦੀ ਦੇ ਵਿੱਚ ਵੀ, ਪੰਜਾਬੀ ਦੇ ਵਿੱਚ ਵੀ ਤੇ ਫਾਰਸੀ ਦੇ ਵਿੱਚ ਵੀ, ਇਹ ਸਾਰੀਆਂ ਭਾਸ਼ਾਵਾਂ ਦੇ ਵਿੱਚ ਦੋ ਹੱਥਾਂ ਦੇ ਨਾਲ ਲਿਖਣਾ ਸ਼ੁਰੂ ਕਰ ਦਿੰਦੇ ਨੇ।
ਉਰਦੂ ਸੱਜੇ ਹੱਥ ਨਾਲ ਲਿਖਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀਗਾ ਤੇ ਕੁਦਰਤੀ ਤੌਰ ਤੇ ਫਿਰ ਪਰਮਾਤਮਾ ਨੇ ਬਖਸ਼ ਹੀ ਦਿੱਤਾ ਕਿ ਸਾਲ ਛੇ ਮਹੀਨੇ ਦੀ ਪ੍ਰੈਕਟਿਸ ਤੋਂ ਬਾਅਦ ਆਪਣੇ ਆਪ ਹੀ ਦੋਵੇਂ ਹੱਥ ਚੱਲਣ ਲੱਗ ਗਏ। ਮੈਂ ਪੰਦਰਾਂ ਸਾਲ ਪਹਿਲਾਂ ਬਠਿੰਡੇ ਸ਼੍ਰੀ ਦਮਦਮਾ ਸਾਹਿਬ ਲਿਖਣਸਾਰ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਪੈਂਤੀ ਅੱਖਰੀ ਲਿਖੀ ਸੀਗੀ ਆਪਣੇ ਹੱਥਾਂ ਦੇ ਨਾਲ, ਤੇ ਉੱਥੋਂ ਹੀ ਮੈਨੂੰ ਲੱਗਦਾ ਕਿ ਜਿਹੜੀ ਅਰਦਾਸ ਬੇਨਤੀ ਹੋਈ ਸੀ ਪੰਦਰਾਂ ਸਾਲ ਪਹਿਲਾਂ, ਉਹੀ ਕੰਪਲੀਟ ਹੋ ਗਈ। ਇਸ ਸਾਲ ਦੇ ਅੰਦਰ ਅੰਦਰ ਜਾਂ ਦੋ ਕੁ ਸਾਲਾਂ 'ਚ ਮੈਂ ਦੋਵੇਂ ਪੈਰਾਂ ਦੇ ਨਾਲ ਲਿਖਣ ਦੀ ਵੀ ਕੋਸ਼ਿਸ਼ ਕਰਾਂਗਾ।
ਪੈਰਾਂ ਦੇ ਨਾਲ ਵੀ ਲਿਖੋਗੇ?
ਹਾਂਜੀ।
ਅਸੀਂ ਅਕਸਰ ਕਈ ਵਾਰ ਜਦੋਂ ਪੈਨ ਚੱਕ ਕੇ, ਕਲਮ ਚੱਕ ਕੇ ਲਿਖਦੇ ਹਾਂ ਕਾਗਜ਼ ਤੇ, ਤਾਂ ਇੱਕੋ ਹੱਥ ਦਾ ਇਸਤੇਮਾਲ ਕਰਦੇ ਹਾਂ। ਮੈਂ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਉਣ ਜਾ ਰਿਹਾ ਜਿਹੜਾ ਦੋ ਹੱਥਾਂ ਦੇ ਨਾਲ ਇੱਕੋ ਵਾਰੀ ਦੇ ਵਿੱਚ ਪੰਜ ਦੇ ਕਰੀਬ ਭਾਸ਼ਾਵਾਂ ਦੇ ਵਿੱਚ ਲਿਖਦਾ। ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਨਾਮ ਪ੍ਰਭਜੋਤ ਸਿੰਘ ਹੈ ਔਰ ਦੋ ਹੱਥਾਂ ਦਾ ਲਿਖਾਰੀ ਹੈ। ਦੋ ਹੱਥਾਂ ਦੇ ਨਾਲ, ਚਾਹੇ ਉਹ ਸੱਜਾ ਹੱਥ ਹੈ ਚਾਹੇ ਖੱਬਾ ਹੱਥ ਹੈ, ਸੱਜੇ ਤੇ ਖੱਬੇ ਹੱਥਾਂ ਨੂੰ ਦੋਹਾਂ ਨੂੰ ਇਸਤੇਮਾਲ ਕਰਦਾ। ਔਰ ਇੱਕ ਭਾਸ਼ਾ ਨਹੀਂ, ਦੋ ਭਾਸ਼ਾ ਨਹੀਂ, ਤਕਰੀਬਨ ਪੰਜ ਦੇ ਕਰੀਬ, ਉਰਦੂ ਦੇ ਵਿੱਚ ਵੀ, ਇੰਗਲਿਸ਼ ਦੇ ਵਿੱਚ ਵੀ, ਹਿੰਦੀ ਦੇ ਵਿੱਚ ਵੀ, ਪੰਜਾਬੀ ਦੇ ਵਿੱਚ ਵੀ ਤੇ ਫਾਰਸੀ ਦੇ ਵਿੱਚ ਵੀ। ਔਰ ਫਾਰਸੀ, ਪੰਜਾਬੀ, ਹਿੰਦੀ, ਇੰਗਲਿਸ਼, ਇਹ ਸਾਰੀਆਂ ਭਾਸ਼ਾਵਾਂ ਦੇ ਵਿੱਚ ਦੋ ਹੱਥਾਂ ਦੇ ਨਾਲ ਚਾਹੇ ਕਵਿਤਾਵਾਂ ਲਿਖਣੀਆਂ ਹੋਣ, ਕਿਉਂਕਿ ਇਹ ਲੇਖਕ ਵੀ ਨੇ, ਲਿਖਾਰੀ ਨੇ। ਜਿਸ ਤਰ੍ਹਾਂ ਦੇ ਨਾਲ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਬਲੈਕ ਬੋਰਡ ਤੇ, ਅਸੀਂ ਬਲੈਕ ਬੋਰਡ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕਾਗਜ਼ ਦੇ ਉੱਤੇ ਵੀ ਜਦੋਂ ਕਾਗਜ਼ ਤੇ ਲਿਖਣਾ ਸ਼ੁਰੂ ਕਰਦੇ ਨੇ ਤਾਂ ਦੋ ਹੱਥਾਂ ਦੇ ਨਾਲ ਲਿਖਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਕਾਪੀ ਚੱਕਦੇ ਨੇ ਤਾਂ ਉਸ ਕਾਗਜ਼ ਤੇ ਵੀ ਦੋ ਹੱਥ ਚੱਲਦੇ ਨੇ। ਬਲੈਕ ਬੋਰਡ ਦੀਆਂ ਤਸਵੀਰਾਂ ਅਸੀਂ ਇਸ ਕਰਕੇ ਦਿਖਾ ਰਹੇ ਹਾਂ ਕਿਉਂਕਿ ਕੈਮਰੇ ਦੇ ਵਿੱਚ ਜਿਹੜੀਆਂ ਤਸਵੀਰਾਂ ਸਾਫ਼ ਨਜ਼ਰ ਆਉਣਗੀਆਂ, ਤੁਹਾਨੂੰ ਇੱਥੋਂ ਸਮਝ ਆਉਣਗੀਆਂ ਕਿ ਵੱਡੇ ਵੱਡੇ ਅੱਖਰਾਂ ਦੇ ਵਿੱਚ ਉਰਦੂ, ਫਾਰਸੀ ਤੇ ਪੰਜਾਬੀ ਦੇ ਵਿੱਚ ਕੀ ਕੀ ਲਿਖਿਆ। ਔਰ ਇਹ ਪ੍ਰਭਜੋਤ ਪਿਛਲੇ ਕਈ ਸਾਲਾਂ ਤੋਂ ਹੱਥਾਂ ਦੇ ਨਾਲ ਲਿਖਦੇ ਆ ਰਹੇ ਨੇ। ਦੋਨੋਂ ਹੱਥਾਂ ਦਾ ਇਸਤੇਮਾਲ ਕਰਦੇ ਨੇ, ਸੱਜੇ ਹੱਥ ਤੇ ਖੱਬੇ ਹੱਥ ਨਾਲ। ਕਈ ਵਾਰ ਔਖਾ ਬੜਾ ਹੁੰਦਾ ਸੱਜੇ ਹੱਥ ਨਾਲ ਜਦੋਂ ਲਗਾਤਾਰ ਲਿਖਣਾ ਪੈਂਦਾ ਤਾਂ ਉਦੋਂ ਹੱਥ ਥੱਕ ਜਾਂਦੇ ਨੇ, ਪਰ ਇਹ ਦੋਹੇ ਹੱਥ ਜਦੋਂ ਚੱਲਦੇ ਨੇ ਤਾਂ ਇਹ ਥੱਕਦੇ ਨਹੀਂ। ਮੇਰੇ ਨਾਲ ਪ੍ਰਭਜੋਤ ਨੇ, ਮੈਂ ਇਹਨਾਂ ਨਾਲ ਗੱਲਬਾਤ ਵੀ ਨਾਲ ਨਾਲ ਕਰਦਾ ਰਵਾਂਗਾ ਔਰ ਨਾਲ ਨਾਲ ਇਹ ਤਸਵੀਰਾਂ ਵੀ ਦਿਖਾਉਂਦਾ ਰਵਾਂਗਾ। ਪ੍ਰਭਜੋਤ, ਇਹ ਕਿੰਨੇ ਸਾਲਾਂ ਤੋਂ ਮੈਂ ਕਹਾਂਗਾ, ਕਦੋਂ ਤੋਂ ਇਹ ਲਿਖਦੇ ਆ ਰਹੇ ਹੋ ਦੋ ਹੱਥਾਂ ਦੇ ਨਾਲ?
ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹਾਂਜੀ, ਅਤੇ ਮੈਨੂੰ ਕੁਦਰਤੀ ਦੋ ਮਈ ਦੋ ਹਜ਼ਾਰ ਗਿਆਰਾਂ ਤੋਂ ਆਪਣਾ ਪੋਇਟਰੀ ਲਿਖਣ ਦਾ ਖਿਆਲ ਆਇਆ ਸੀਗਾ।
ਹੂੰ
ਕੁਦਰਤੀ ਉਦੋਂ ਸ਼ਾਇਰਾਨਾ ਆਮਦ ਹੋਈ ਸੀ, ਮਈ ਦੋ ਹਜ਼ਾਰ ਗਿਆਰਾਂ 'ਚ ਪਹਿਲਾ ਗੀਤ ਲਿਖਿਆ ਸੀਗਾ ਮੈਂ। ਅਤੇ ਉਸ ਤੋਂ ਪਹਿਲਾਂ ਮੈਂ ਸਤਿੰਦਰ ਸਰਤਾਜ ਜੀ ਦੇ ਦੋ ਗਾਣੇ ਸੁਣੇ ਸੀਗੇ, ਇੱਕ ਪਾਣੀ ਪੰਜਾਂ ਦਰਿਆਵਾਂ ਵਾਲਾ ਅਤੇ ਇੱਕ ਦਸਤਾਰ, ਦਸਤਾਰ ਕਦੇ ਨਹੀਂ ਲਾਹੀਦੀ।
ਹਾਂ ਹੂੰ ਹੂੰ ਹੂੰ
ਇਸ ਕਰਕੇ ਉਹ ਉਹਨਾਂ ਤੋਂ ਮੈਂ ਇੰਸਪਾਇਰ ਹੋਇਆ ਅਤੇ ਉਹਨਾਂ ਉਹਨਾਂ ਦੇ ਬਾਰੇ ਪੜ੍ਹਿਆ ਲਿਖਿਆ ਤਾਂ ਪਤਾ ਲੱਗਿਆ ਕਿ ਉਹ ਬੜੇ ਵੱਡੇ ਇੱਕ ਵਿਦਵਾਨ ਨੇ, ਕਿਉਂਕਿ ਉਹਨਾਂ ਨੇ ਪੀ ਐਚ ਡੀ ਕੀਤੀ ਹੋਈ ਹੈ ਅਤੇ ਨਾਲ ਦੀ ਨਾਲ ਉਹਨਾਂ ਨੇ ਫਾਰਸੀ ਦਾ ਡਿਪਲੋਮਾ ਕੀਤਾ ਹੋਇਆ। ਮੈਂ ਉਹਨਾਂ ਤੋਂ ਬੜਾ ਇੰਸਪਾਇਰ ਹੋਇਆ ਅਤੇ ਉਸ ਤੋਂ ਬਾਅਦ ਹੀ ਕੁਦਰਤੀ ਤੌਰ 'ਤੇ ਰੱਬ ਵੱਲੋਂ ਹੀ ਜਿੱਦਾਂ ਬਖਸ਼ਿਸ਼ ਹੋ ਹੋ ਗਈ ਹੋਵੇ। ਮੈਂ ਪੰਦਰਾਂ ਸਾਲ ਪਹਿਲਾਂ ਬਠਿੰਡੇ ਸ਼੍ਰੀ ਦਮਦਮਾ ਸਾਹਿਬ ਲਿਖਣਸਾਰ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਪੈਂਤੀ ਅੱਖਰੀ ਲਿਖੀ ਸੀਗੀ ਆਪਣੇ ਹੱਥਾਂ ਦੇ ਨਾਲ, ਅਤੇ ਹੁਣੀ ਵਿਸਾਖੀ 'ਤੇ ਵੀ ਮੈਂ ਉੱਥੇ ਜਾ ਕੇ ਆਇਆ ਇਸੇ ਸਾਲ ਦੋ ਤਿੰਨ ਦਿਨ ਪਹਿਲਾਂ, ਅਤੇ ਉੱਥੋਂ ਹੀ ਮੈਨੂੰ ਲੱਗਦਾ ਕਿ ਜਿਹੜੀ ਅਰਦਾਸ ਬੇਨਤੀ ਹੋਈ ਸੀ ਪੰਦਰਾਂ ਸਾਲ ਪਹਿਲਾਂ, ਉਹੀ ਕੰਪਲੀਟ ਹੋ ਗਈ।
ਨਹੀਂ, ਬੜਾ ਔਖਾ ਹੈ ਜਦੋਂ ਦੋ ਹੱਥ ਚੱਲਦੇ ਨੇ ਤਾਂ। ਮੈਂ ਅਗਰ ਕੋਸ਼ਿਸ਼ ਕਰਾਂ, ਮੇਰੇ ਕੋਲ ਤਾਂ ਦੋਨੋਂ ਹੱਥ ਹੀ ਨਹੀਂ ਚੱਲਣੇ ਹੈ। ਅਗਰ ਮੈਂ ਦੋਨੋਂ ਹੱਥਾਂ ਦੀ ਕੋਸ਼ਿਸ਼ ਕਰਾਂ, ਦੋ ਹੱਥਾਂ ਦੇ ਨਾਲ ਮੈਂ ਲਿਖਣ ਦੀ ਕੋਸ਼ਿਸ਼ ਕਰਾਂ, ਤਾਂ ਮੇਰੇ ਕੋਲ ਤਾਂ ਦੋਨੋਂ ਹੱਥ ਚੱਲਣੇ ਹੀ ਨਹੀਂ।
ਜੀ।
ਮੈਂ ਇੱਕ ਹੱਥ ਨਾਲ, ਸੱਜੇ ਹੱਥ ਨਾਲ ਜੇ ਮੈਂ ਆਪਣਾ ਨਾਮ ਲਿਖਣ ਦੀ ਕੋਸ਼ਿਸ਼ ਕਰਾਂ ਤਾਂ, ਕਿਉਂਕਿ ਮੈਂ ਹੱਥ 'ਚ, ਦੂਜੇ ਹੱਥ 'ਚ ਕਲਮ ਫੜੀ ਇੱਕ ਹੋਰ, ਅਗਰ ਮੈਂ ਇੱਥੋਂ ਸੱਜੇ ਹੱਥ ਦੇ ਨਾਲ ਲਿਖਾਂ ਤੇ ਮੇਰੇ ਕੋਲ ਦੋਨੋਂ, ਮੇਰੇ ਖਿਆਲ ਨਾਲ ਦੋ ਹੱਥਾਂ ਦੇ ਨਾਲ ਕਦੀ ਲਿਖਿਆ ਨਹੀਂ ਜਾ ਸਕਦਾ ਹੈ। ਬੜਾ ਔਖਾ ਇਹ ਲੱਗਦਾ ਹੈ। ਪ੍ਰੈਕਟਿਸ ਕੀਤੀ ਹੈ? ਕਿੰਨੇ ਕਿੰਨੇ ਮਹੀਨੇ ਪ੍ਰੈਕਟਿਸ ਕੀਤੀ?
ਮੈਂ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਦੋਵੇਂ ਹੱਥਾਂ ਨਾਲ ਲਿਖਣ ਦਾ ਉਦੋਂ ਮੈਨੂੰ ਜਜ਼ਬਾ ਹੋਇਆ ਸੀਗਾ, ਜਦੋਂ ਮੈਨੂੰ ਨਾ ਉਰਦੂ ਸਿੱਖਣ ਦਾ ਜਜ਼ਬਾ ਜਾਗਿਆ, ਅੰਦਰੋਂ ਇੱਕ ਚਿਣਗ ਜਿਹੀ ਜਾਗੀ ਅਤੇ ਮੈਨੂੰ ਲੱਗਿਆ ਕਿ ਜੇ ਮੈਂ ਖੱਬੇ ਹੱਥ ਨਾਲ ਲਿਖ ਸਕਦਾ, ਕਿਉਂ ਨਾ ਸੱਜੇ ਨਾਲ ਲਿਖ ਕੇ ਵੇਖਾਂ।
ਹੂੰ ਪਰ ਇਹ ਬੜੀ ਸਫਾਈ ਦੇ ਨਾਲ ਹੈ ਨਾ, ਉਰਦੂ ਦੇ ਵਿੱਚ ਵੀ ਤੁਸੀਂ ਲਿਖਿਆ, ਇਹ ਬੜੀ ਸਫਾਈ ਦੇ ਨਾਲ ਲਿਖ ਰਹੇ ਹੋ ਦੋਨੋਂ ਦੋਨੋਂ ਪਾਸੇ, ਕਿਉਂਕਿ ਮੈਂ ਜਦੋਂ ਲਿਖਣਾ ਸ਼ੁਰੂ ਕੀਤਾ ਤਾਂ ਮੇਰੇ ਕੋਲ ਖੱਬੇ ਹੱਥ ਦਾ ਤਾਂ ਚੱਲੀ ਨਹੀਂ ਕਲਮ ਤੇ ਸੱਜਾ ਹੱਥ ਵੀ, ਕਿਉਂਕਿ ਬੜਾ ਔਖਾ ਹੁੰਦਾ ਦੋ ਹੱਥਾਂ ਦੇ ਵਿੱਚ ਕਲਮ ਫੜ ਕੇ ਚਲਾਉਣਾ ਪੈਨ ਜਾਂ ਕੋਈ ਸਕੈਚ ਚਲਾਉਣਾ।
ਹਾਂਜੀ, ਔਖਾ ਤਾਂ ਹੁੰਦਾ ਆ, ਪਰ ਜਦੋਂ ਤੁਹਾਡੀ ਪ੍ਰੈਕਟਿਸ ਹੋ ਜਾਂਦੀ ਆ ਲਿਖਣ ਦੀ। ਮੈਨੂੰ ਯਾਦ ਆ ਉਹ ਦਿਨ, ਉਹ ਰਾਤਾਂ, ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਗਰਮੀ ਦੇ ਵਿੱਚ ਵੀ ਆਪਣੇ ਕਮਰੇ 'ਚ ਬੈਠਾ ਹੁੰਦਾ ਸੀ, ਲਗਾਤਾਰ ਉਰਦੂ ਸੱਜੇ ਹੱਥ ਨਾਲ ਲਿਖਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀਗਾ, ਅਤੇ ਕੁਦਰਤੀ ਤੌਰ 'ਤੇ ਫਿਰ ਪਰਮਾਤਮਾ ਨੇ ਬਖਸ਼ ਹੀ ਦਿੱਤਾ ਕਿ ਸਾਲ ਛੇ ਮਹੀਨੇ ਦੀ ਪ੍ਰੈਕਟਿਸ ਤੋਂ ਬਾਅਦ ਆਪਣੇ ਆਪ ਹੀ ਦੋਵੇਂ ਹੱਥ ਚੱਲਣ ਲੱਗ ਗਏ। ਜਿਵੇਂ ਹੀ ਬ੍ਰੇਨ ਦੇ ਦੋਵਾਂ ਹੈਮੀਸਫੇਅਰ ਐਕਟੀਵੇਟ ਹੋਏ ਤਾਂ ਪੂਰੀ ਦੀ ਪੂਰੀ ਬਾਡੀ ਦੇ ਵਿੱਚ ਇੱਕ ਨਵੀਂ ਲਹਿਰ ਜਿਹੀ ਪੈਦਾ ਹੋ ਗਈ, ਜਿਹਦੇ ਕਰਕੇ ਹੁਣ ਮੈਨੂੰ ਇਹ ਲੱਗਦਾ ਕਿ ਆਉਣ ਵਾ ਇਸ ਸਾਲ ਦੇ ਅੰਦਰ ਅੰਦਰ ਜਾਂ ਦੋ ਕੁ ਸਾਲਾਂ 'ਚ ਮੈਂ ਦੋਵੇਂ ਪੈਰਾਂ ਦੇ ਨਾਲ ਲਿਖਣ ਦੀ ਵੀ ਕੋਸ਼ਿਸ਼ ਕਰਾਂਗਾ।
ਪੈਰਾਂ ਦੇ ਨਾਲ ਵੀ ਲਿਖੋਗੇ?
ਹਾਂਜੀ, ਅਗਲੇ ਡੇਢ ਹਾਂਜੀ, ਚੱਲ ਰਹੀ ਹੈ ਪ੍ਰੈਕਟਿਸ।
ਪ੍ਰੈਕਟਿਸ ਕਰਦੇ ਪਏ ਹੋ?
ਅਤੇ ਪੜ੍ਹਿਆ ਭਾਵੇਂ ਮੈਂ ਕਾਮਨ ਆਰਟਸ ਦੇ ਵਿੱਚ ਹੋਇਆ, ਬੀ ਏ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ ਮਾਸਟਰ ਮਿਊਜ਼ਿਕ ਦੀ, ਪਰ ਇਹਦੇ ਨਾਲ ਨਾਲ ਮੈਨੂੰ ਨਾ ਪੀ ਫਿਜ਼ਿਕਸ, ਕੈਮਿਸਟਰੀ ਅਤੇ ਬਾਇਓਲੋਜੀ ਦੇ ਪੜ੍ਹਨ ਦਾ ਬੜਾ ਸ਼ੌਂਕ ਹੈ। ਮੈਂ ਆਉਣ
ਪਰ ਇਹ ਕਿੰਨੇ ਕਿੰਨਾ ਟਾਈਮ ਲੱਗ ਗਿਆ ਇਹ ਇਹ ਕਰਦੇ ਕਰਦੇ? ਇਹ ਮਤਲਬ ਇਹ ਦੋ ਹੱਥਾਂ ਦੇ ਨਾਲ ਪਹਿਲੇ ਕਿੰਨੇ ਮਹੀਨੇ ਲੱਗੇ ਪ੍ਰੈਕਟਿਸ ਕਰਦੇ?
ਛੇ ਕੁ ਮਹੀਨੇ ਤਾਂ ਪ੍ਰੋਪਰ ਮੈਨੂੰ ਲੱਗੇ, ਦਿਨ ਰਾਤ ਮੈਂ ਇੱਕ ਕੀਤਾ ਆ। ਮੈਨੂੰ ਯਾਦ ਨੇ ਉਹ ਦਿਨ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਸ਼ੁਰੂ ਸ਼ੁਰੂ 'ਚ ਚਿਣਗ ਜਿਹੀ ਉੱਠੀ ਸੀਗੀ, ਉਦੋਂ ਮੈਨੂੰ ਪੇਸ਼ੈਂਸ ਰੱਖਣ ਦੇ ਲਈ ਬਹੁਤ ਕੋਸ਼ਿਸ਼ ਕਰਨੀ ਪਈ, ਕਿਉਂਕਿ ਜਦੋਂ ਤੁਸੀਂ ਦੋਵੇਂ ਹੱਥਾਂ ਨਾਲ, ਪਹਿਲਾਂ ਤਾਂ ਸਿੰਗਲ ਹੈਂਡ ਜਿਹੜਾ ਨੋਨ ਡੋਮੀਨੈਂਟ ਹੈਂਡ ਆ, ਜਿਸ ਨਾਲ ਤੁਸੀਂ ਨਹੀਂ ਲਿਖਦੇ, ਉਸ ਹੈਂਡ ਨੂੰ ਐਕਟਿਵ ਕਰਨਾ, ਉਹਦੇ ਲਈ ਮਿਨੀਮਮ ਤਿੰਨ ਕੁ ਮਹੀਨੇ ਲੱਗਦੇ ਨੇ ਅਤੇ ਉਹ ਤਿੰਨ ਕੁ ਮਹੀਨਿਆਂ ਦੀ ਪੇਸ਼ੈਂਸ ਰੱਖਣੀ ਪੈਂਦੀ ਆ, ਛੇਤੀ ਲਿਖਿਆ ਨਹੀਂ ਜਾਂਦਾ, ਕਿਉਂਕਿ ਇਰੀਟੇਸ਼ਨ ਹੁੰਦੀ ਹੈ ਬ੍ਰੇਨ ਨੂੰ।
ਹਾਂ ਹੂੰ ਹੂੰ
ਜਦੋਂ ਇਰੀਟੇਸ਼ਨ ਹੁੰਦੀ ਹੈ, ਫਿਰ ਤੁਹਾਨੂੰ ਖਿਝ ਆਉਂਦੀ ਹੈ ਜਾਂ ਗੁੱਸਾ ਚੜ੍ਹਦਾ ਆ ਜਾਂ ਤੁਸੀਂ ਕਾਗਜ਼ ਪਾੜੋਗੇ।
ਅੱਛਾ, ਕੋਈ ਕੰਪੀਟੀਸ਼ਨ ਹੋਇਆ ਵੀ ਦੋ ਹੱਥਾਂ ਦੇ ਨਾਲ ਕਿਧਰੇ ਕੁਝ ਹੋਇਆ, ਕੁਝ ਕਿਧਰੇ ਗਏ, ਲੋਕਾਂ ਨੇ ਅ, ਪਸੰਦ ਕੀਤਾ ਵੀ ਦੋ ਹੱਥਾਂ ਦੇ ਨਾਲ ਲਿਖ ਲੈਂਦੇ?
ਹਾਂਜੀ, ਮੈਂ ਜਦੋਂ ਅਕੈਡਮੀ ਦੇ ਵਿੱਚ ਪੜ੍ਹਾਇਆ ਦੋ ਅਤੇ ਇੱਕ ਸਕੂਲ ਦੇ ਵਿੱਚ ਪੜ੍ਹਾਇਆ, ਉੱਥੇ ਜਦੋਂ ਇਹ ਆਪਣਾ ਦੋਵੇਂ ਹੱਥਾਂ ਨਾਲ ਲਿਖਣ ਦਾ ਉਹਨਾਂ ਨੂੰ ਦਿਖਾਇਆ, ਜਦੋਂ ਬੋਰਡ 'ਤੇ ਲਿਖਦਾ ਆ, ਬੱਚੇ ਖੁਸ਼ ਹੁੰਦੇ ਨੇ, ਤਾੜੀਆਂ ਮਾਰਦੇ ਨੇ। ਰੀਸੈਂਟਲੀ ਮੈਂ ਜੀ ਆਰ ਡੀ ਅਕੈਡਮੀ ਦੇ ਵਿੱਚ ਜਦੋਂ ਨਵਾਂ ਨਵਾਂ ਗਿਆ ਸੀਗਾ, ਤਾਂ ਉੱਥੋਂ ਦੇ ਬੱਚਿਆਂ ਨੇ ਆਟੋਗ੍ਰਾਫ ਵੀ ਲਏ ਮੇਰੇ ਤੋਂ, ਨਾਲ ਫੋਟੋਜ਼ ਵੀ ਕਰਵਾਈਆਂ ਉਹਨਾਂ ਨੇ। ਮੇਰੇ ਕੋਲ ਯਾਦਾਂ ਦੇ ਤੌਰ 'ਤੇ ਆਪਣੇ ਫੋਨ ਦੇ ਵਿੱਚ ਸਾਂਭੀਆਂ ਹੋਈਆਂ ਨੇ ਅਤੇ ਬੱਚੇ ਬੜੇ ਖੁਸ਼ ਹੁੰਦੇ ਨੇ। ਮੈਂ ਉਹਨਾਂ ਨੂੰ ਕਹਿਣਾ ਹੁੰਦਾ ਕਿ ਜੇ ਤੁਸੀਂ ਫਰੀ ਆਫ ਕੋਸਟ ਇਹ ਟੈਲੈਂਟ ਸਿੱਖਣਾ ਹੈ ਤਾਂ ਮੈਂ ਸਿਖਾ ਦਾਂਗਾ, ਤੁਸੀਂ ਇੱਕ ਵਾਰ ਚੱਲ ਕੇ ਆਓ। ਇੱਕ ਵਾਰ ਜਦੋਂ ਤੁਹਾਡੇ ਦੋਵੇਂ ਹੱਥ ਲਿਖਣ ਦੇ ਵਿੱਚ ਐਕਟਿਵ ਹੋ ਗਏ ਨਾ, ਤਾਂ ਤੁਸੀਂ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਵਰਗੇ ਜਿਹੜੇ ਔਖੇ ਸਬਜੈਕਟ ਨੇ, ਉਹ ਵੀ ਈਜ਼ੀਲੀ ਬੜੇ ਆਰਾਮ ਨਾਲ, ਕਿਉਂਕਿ ਤੁਹਾਡਾ ਬ੍ਰੇਨ ਜਿਹੜਾ ਆ ਐਕਟਿਵ ਹੋ ਜਾਂਦਾ ਹੈ hundred percent, fifty fifty percent ਜਿਹੜੇ ਦੋਵੇਂ ਹੀਮੋਸਫੇਅਰਸ ਨੇ ਐਕਟੀਵੇਟ ਹੋ ਜਾਂਦੇ ਨੇ ਦੋਵੇਂ ਹੱਥਾਂ ਨਾਲ ਲਿਖਣ ਨਾਲ। ਇਸ ਕਰਕੇ ਜਦੋਂ ਤੁਸੀਂ ਲਿਖਦੇ ਹੋ, ਤੁਹਾਨੂੰ ਅੱਗੇ ਜਾ ਕੇ ਜਿਹੜੇ ਛੋਟੇ ਬੱਚੇ ਨੇ ਛੋਟੀਆਂ ਕਲਾਸਾਂ ਦੇ, ਉਹਨਾਂ ਨੂੰ ਅੱਗੇ ਜਾ ਕੇ ਇਹ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਵਰਗੇ ਜਿਹੜੇ ਔਖੇ ਸਬਜੈਕਟ।
ਅੱਛਾ, ਉਰਦੂ ਉਰਦੂ ਅ, ਕਿਵੇਂ ਅ, ਸਿੱਖੀ ਲਿਖਣੀ ਤੇ ਪੜ੍ਹਨੀ? ਇਹ ਉਰਦੂ ਕਦੇ ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਂ ਉਰਦੂ ਜੀ ਸਿੱਖੀ ਸੀਗੀ ਆਪਣਾ ਦੋ ਹਜ਼ਾਰ ਬਾਈ ਦੇ ਵਿੱਚ ਜੂਨ ਮਹੀਨੇ 'ਚ ਐਡਮਿਸ਼ਨ ਲਈ ਸੀ ਪੰਜਾਬੀ ਭਵਨ Ludhiana ਦੇ ਵਿੱਚ, ਅਤੇ ਉਦੋਂ ਉਰਦੂ ਦਾ ਮੈਨੂੰ ਸਿੱਖਣ ਦਾ ਜਜ਼ਬਾ ਜਾਗਿਆ ਸੀਗਾ ਅਤੇ ਉਹਨਾਂ ਤੋਂ ਛੇ ਮਹੀਨੇ ਦਾ ਟ- ਮੁੱਢਲੀ ਸਿੱਖਿਆ ਲਈ ਸੀਗੀ ਮੈਮ ਸਫੀਨਾ ਜੀ ਤੋਂ, ਸਫੀਨਾ ਖਾਨ। ਅਤੇ ਹੁਣ ਵੀ ਉਹ ਮ- ਕਾਫੀ ਮੇਰੇ ਨਾਲ WhatsApp 'ਤੇ ਕਦੇ ਕਦੇ ਜਦੋਂ ਵੀ ਟਾਈਮ ਲੱਗਦਾ ਉਦੋਂ ਗੱਲਾਂ ਕਰ।
ਤੇ ਫਾਰਸੀ ਫਾਰਸੀ
ਹਾਂਜੀ, ਫਾਰਸੀ ਦੇ ਵਿੱਚ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਜਿਹੜਾ ਉਹਨਾਂ ਦਾ ਜ਼ਫਰਨਾਮਾ ਲਿਖਿਆ ਹੋਇਆ, ਉਹ ਮੇਰੇ ਫੋਨ ਦੇ ਵਿੱਚ ਵੀ ਹੈਗਾ ਅਤੇ ਮੈਂ ਕਿਤਾਬ ਤੋਂ ਵੀ ਦੇਖ ਕੇ ਲਿਖਣ ਦੀ ਕੋਸ਼ਿਸ਼ ਕਰਦਾ, ਬੋਲਣ ਦੀ ਵੀ ਕੋਸ਼ਿਸ਼ ਕਰਦਾ ਹੁੰਦਾ ਆ। ਅਤੇ ਮੇਰੀ ਕੋਸ਼ਿਸ਼ ਹੈ ਕਿ ਇੱਕ ਸੌ ਪੰਦਰਾਂ ਸ਼ੇਅਰ ਜਿਹੜੇ ਜ਼ਫਰਨਾਮਾ ਦੇ ਲਿਖੇ ਹੋਏ ਨੇ, ਕਿ ਮੈਂ ਉਹਨਾਂ ਨੂੰ ਪੂਰੇ ਦੇ ਪੂਰਿਆਂ ਨੂੰ ਕੈਲੀਗ੍ਰਾਫੀ ਦੇ ਵਿੱਚ ਲਿਖਾਂ ਅਤੇ ਉਹ ਜਿੱਥੇ ਕਿਤੇ ਵੀ ਜਾਵੇ ਦੁਨੀਆ ਦੇ ਵਿੱਚ, ਬੱਚੇ ਜਿਹੜੇ ਆਪਣੇ 'ਚ ਨਵਾਂ ਸਿੱਖਣਾ ਚਾਹੁੰਦੇ ਨੇ ਕੁਛ, ਉਹਨਾਂ ਦੇ ਲਈ ਮੇਰੀ ਕੋਸ਼ਿਸ਼ ਇਹੀ ਹੈ।
ਸੋ ਇਹ ਪ੍ਰਭਜੋਤ ਨੇ ਔਰ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਇਹ ਹੱਥਾਂ ਦੇ ਨਾਲ ਲਿਖਣਾ ਜਦੋਂ ਸ਼ੁਰੂ ਕਰਦੇ ਨੇ, ਉਹ ਹੱਥ ਵੀ ਦਿਖਾਏ, ਹੱਥਾਂ ਦੀ ਰਫ਼ਤਾਰ ਵੀ ਦਿਖਾਈ। ਉਰਦੂ, ਫਾਰਸੀ, ਪੰਜਾਬੀ, ਇੰਗਲਿਸ਼ ਤੇ ਹਿੰਦੀ, ਇਹਨਾਂ ਭਾਸ਼ਾਵਾਂ ਦੇ ਵਿੱਚ ਇਹ ਲਿਖਦੇ ਨੇ ਦੋ ਦੋ ਹੱਥਾਂ ਦੇ ਨਾਲ। ਕਾਫੀ ਪ੍ਰੈਕਟਿਸ ਹੋਈ। ਹੁਣ ਆਖਦੇ ਨੇ ਕਿ ਹੁਣ ਉਹ ਪੈਰਾਂ ਦੇ ਨਾਲ ਲਿਖਣਾ ਸ਼ੁਰੂ ਕਰਨਗੇ ਕਿਉਂਕਿ ਉਹ ਪ੍ਰੈਕਟਿਸ ਕਰ ਰਹੇ ਨੇ। ਅਸੀਂ ਹੋਰ ਇਸੇ ਤਰ੍ਹਾਂ ਦੀ ਕੋਈ ਸਪੈਸ਼ਲ ਸਟੋਰੀ ਦੇ ਨਾਲ ਦੁਬਾਰਾ ਫਿਰ ਜੁੜਾਂਗੇ। ਕੈਮਰਾਮੈਨ ਰਾਜਵਿੰਦਰ ਟੋਨੀ ਤੇ ਨਵੀਨ ਸ਼ਰਮਾ ਨੂੰ ਇਜਾਜ਼ਤ ਦਿਓ। ਧੰਨਵਾਦ।